ਐਤਵਾਰ ਦਾ ਦਿਨ ਸੀ। ਮਾਵਾਂ ਧੀਆਂ ਘਰ ਵਿੱਚ ਕੰਮ ਕਰ ਰਹੀਆਂ ਸਨ। ਉਦੋਂ ਹੀ ਗੇਟ ਤੇ ਘੰਟੀ ਵੱਜਦੀ ਹੈ। ਮਾਂ ਰਸੋਈ ਵਿੱਚ ਕੋਈ ਕੰਮ ਕਰ ਰਹੀ ਸੀ, ਇਸੇ ਲਈ ਉਹ ਕੁੜੀ ਨੂੰ ਗੇਟ ਖੋਲ੍ਹਣ ਲਈ ਕਹਿੰਦੀ ਹੈ। ਕੁੜੀ ਜਿਵੇਂ ਹੀ ਦਰਵਾਜ਼ਾ ਖੋਲ੍ਹਦੀ ਹੈ ਤਾਂ ਸਾਹਮਣੇ 8 ਸਾਲ ਦਾ ਮਾਸੂਮ ਬੱਚਾ ਖੜਾ ਸੀ। ਜਿਵੇਂ ਹੀ ਕੁੜੀ ਗੇਟ ਖੋਲ੍ਹਦੀ ਹੈ, ਉਹ ਮਾਸੂਮ ਬੱਚਾ ਉਸ ਨੂੰ ਕਹਿਣ ਲੱਗਦਾ ਹੈ, "ਦੀਦੀ, ਤੁਸੀਂ ਮੈਨੂੰ ਖਾਣ ਲਈ ਕੁਝ ਦੇ ਦਿਓ, ਮੈਨੂੰ ਬਹੁਤ ਭੁੱਖ ਲੱਗੀ ਹੈ।" ਇਹ ਸੁਣ ਕੇ ਕੁੜੀ ਇੱਕਦਮ ਚੁੱਪ ਕਰ ਜਾਂਦੀ ਹੈ। ਉਹ ਕੁਝ ਨਹੀਂ ਬੋਲਦੀ, ਸਿਰਫ ਉਸ ਬੱਚੇ ਦੇ ਮਾਸੂਮ ਮੂੰਹ ਵੱਲ ਹੀ ਦੇਖਦੀ ਰਹਿੰਦੀ ਹੈ। ਇੰਨੇ ਟਾਈਮ ਵਿੱਚ ਉਸ ਕੁੜੀ ਦੀ ਮੰਮੀ ਵੀ ਗੇਟ ਤੇ ਆ ਜਾਂਦੀ ਹੈ। ਉਹ ਮੁੰਡਾ ਉਹਨਾਂ ਨੂੰ ਵੀ ਉਹੀ ਕਹਿੰਦਾ ਹੈ ਕਿ ਆਂਟੀ, ਮੈਨੂੰ ਭੁੱਖ ਲੱਗੀ ਹੈ, ਤੁਸੀਂ ਮੈਨੂੰ ਖਾਣ ਲਈ ਕੁਝ ਦੇ ਸਕਦੇ ਹੋ? ਕੌਣ ਸੀ ਇਹ ਮੁੰਡਾ? ਕੀ ਇਹ ਕੋਈ ਭਿਖਾਰੀ ਸੀ ਜਾਂ ਕੋਈ ਹੋਰ ਗੱਲ ਸੀ? ਇਸ ਤਰ੍ਹਾਂ ਗੇਟ ਉੱਤੇ ਆ ਕੇ ਰੋਟੀ ਕਿਉਂ ਮੰਗ ਰਿਹਾ ਸੀ? ਪੂਰੀ ਕਹਾਣੀ ਦੀ ਸੱਚਾਈ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਪਰਿਵਾਰ ਰਹਿੰਦਾ ਹੈ। ਪਰਿਵਾਰ ਬਹੁਤ ਹੀ ਗਰੀਬ ਹੈ। ਪਰਿਵਾਰ ਵਿੱਚ ਤਿੰਨ ਮੁੰਡੇ ਹਨ। ਤਿੰਨੇ ਮੁੰਡੇ ਪੜ੍ਹਾਈ ਲਿਖਾਈ ਕਰ ਰਹੇ ਹਨ। ਵੱਡੇ ਦੋਨੇ ਮੁੰਡੇ ਤਾਂ ਵਧੀਆ ਪੜ੍ਹਦੇ ਐ, ਪਰ ਛੋਟਾ ਥੋੜ੍ਹਾ ਜਿਹਾ ਲਾਡਲਾ ਹੈ। ਇਸੇ ਕਰਕੇ ਉਹ ਪੜ੍ਹਾਈ ਵੱਲ ਘੱਟ ਧਿਆਨ ਦਿੰਦਾ ਹੈ। ਸਕੂਲ ਵੀ ਘੱਟ ਹੀ ਜਾਂਦਾ ਸੀ। ਉਸ ਛੋਟੇ ਮੁੰਡੇ ਦਾ ਨਾਮ ਰਾਜੂ ਸੀ। ਇੱਕ ਦਿਨ ਉਹ ਇੱਕ ਬੱਚੇ ਕੋਲ ਸਾਈਕਲ ਦੇਖਦਾ ਤੇ ਘਰ ਆ ਕੇ ਆਪਣੇ ਪਿਓ ਤੋਂ ਸਾਈਕਲ ਲੈਣ ਦੀ ਜਿੱਦ ਕਰਨ ਲੱਗਦਾ। ਉਹਨੂੰ ਇਹ ਪਤਾ ਨਹੀਂ ਸੀ ਕਿ ਸਾਡੇ ਘਰ ਦੇ ਹਾਲਾਤ ਕਿਹੋ ਜਿਹੇ ਨੇ। ਉਹ ਤਾਂ ਇੱਕ ਬੱਚਾ ਸੀ, ਇਸੇ ਕਰਕੇ ਆਪਣੀ ਜਿੱਦ ਫੜ ਕੇ ਬੈਠ ਜਾਂਦਾ ਹੈ। ਉਹ ਆਪਣੇ ਪਿਤਾ ਨੂੰ ਕਹਿਣ ਲੱਗਦਾ ਹੈ ਕਿ ਮੈਨੂੰ ਸਾਈਕਲ ਚਾਹੀਦੀ ਹੈ, ਤੁਸੀਂ ਮੈਨੂੰ ਜ਼ਰੂਰ ਸਾਈਕਲ ਖਰੀਦ ਕੇ ਦਿਓ। ਪਿਓ ਪਹਿਲਾਂ ਤਾਂ ਰਾਜੂ ਨੂੰ ਗੱਲਾਂ ਰਾਹੀਂ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਰਾਜੂ ਬੜਾ ਹੀ ਜਿੱਦੀ ਸੀ। ਉਹ ਕਹਿਣ ਲੱਗਦਾ ਕਿ ਮੈਨੂੰ ਸਾਈਕਲ ਚਾਹੀਦੀ ਹੈ, ਨਹੀਂ ਤਾਂ ਮੈਂ ਰੋਟੀ ਨਹੀਂ ਖਾਊਂਗਾ। ਪਿਓ ਦਿਹਾੜੀ ਕਰਕੇ ਘਰੇ ਆਇਆ ਸੀ ਤੇ ਮੁੰਡਾ ਅੱਗੋਂ ਸਾਈਕਲ ਦੀ ਜਿੱਦ ਕਰ ਰਿਹਾ ਸੀ। ਇਸੇ ਕਰਕੇ ਪਿਓ ਨੂੰ ਥੋੜ੍ਹਾ ਜਿਹਾ ਗੁੱਸਾ ਆ ਜਾਂਦਾ ਹੈ ਤੇ ਉਹ ਮੁੰਡੇ ਦੇ ਇੱਕ ਥੱਪੜ ਮਾਰ ਦਿੰਦਾ ਹੈ। ਇਸ ਤੇ ਰਾਜੂ ਨਾਰਾਜ਼ ਹੋ ਜਾਂਦਾ ਹੈ ਤੇ ਗੁੱਸੇ ਹੋ ਕੇ ਆਪਣੇ ਕਮਰੇ ਵਿੱਚ ਚਲਾ ਜਾਂਦਾ ਹੈ। ਮਾਂ ਵੀ ਦੋਹਾਂ ਦੇ ਵਿੱਚ ਆ ਜਾਂਦੀ ਹੈ ਤੇ ਕਹਿਣ ਲੱਗਦੀ ਹੈ ਕਿ ਤੁਸੀਂ ਕਿਉਂ ਮਾਰਦੇ ਹੋ? ਇਹ ਬੱਚਾ ਹੈ, ਹੌਲੀ-ਹੌਲੀ ਗੱਲ ਨੂੰ ਸਮਝ ਜਾਵੇਗਾ। ਉਹ ਪਲੇਟ ਵਿੱਚ ਰੋਟੀ ਪਾ ਕੇ ਰਾਜੂ ਨੂੰ ਖਵਾਉਣ ਲੱਗਦੀ ਹੈ। ਰਾਜੂ ਅਜੇ ਵੀ ਨਾਰਾਜ਼ ਸੀ। ਉਹ ਰੋਟੀ ਖਾਣ ਤੋਂ ਮਨਾ ਕਰ ਰਿਹਾ ਸੀ। ਉਹ ਕਹਿੰਦਾ ਹੈ ਕਿ ਜਦੋਂ ਤੱਕ ਸਾਈਕਲ ਨਹੀਂ ਆਊਗੀ, ਮੈਂ ਰੋਟੀ ਨਹੀਂ ਖਾਊਂਗਾ। ਇਹ ਸੁਣ ਕੇ ਮਾਂ ਨੂੰ ਵੀ ਗੁੱਸਾ ਆ ਜਾਂਦਾ ਹੈ। ਉਹ ਪਲੇਟ ਉੱਥੇ ਹੀ ਰੱਖ ਕੇ ਬਾਹਰ ਆ ਜਾਂਦੀ ਹੈ। ਉਹ ਕਹਿੰਦੀ ਹੈ ਕਿ ਜੇ ਭੁੱਖ ਲੱਗੀ ਤਾਂ ਰੋਟੀ ਖਾ ਲਈਂ, ਨਹੀਂ ਤਾਂ ਭੁੱਖਾ ਹੀ ਸੌਂ ਜੀਂ, ਸਾਈਕਲ ਤਾਂ ਸਾਡੇ ਕੋਲੋਂ ਖਰੀਦੀ ਨਹੀਂ ਜਾਣੀ। ਇਹ ਸਭ ਕੁਝ ਸੁਣ ਕੇ ਰਾਜੂ ਦਾ ਗੁੱਸਾ ਹੋਰ ਵੀ ਵੱਧ ਜਾਂਦਾ ਹੈ। ਉਹ ਸੋਚਦਾ ਹੈ ਕਿ ਪਾਪਾ ਤਾਂ ਪਹਿਲਾਂ ਹੀ ਨਾਰਾਜ਼ ਸੀ ਤੇ ਹੁਣ ਮੰਮੀ ਵੀ ਨਾਰਾਜ਼ ਹੋ ਗਈ, ਫਿਰ ਮੈਂ ਇੱਥੇ ਰਹਿ ਕੇ ਕੀ ਕਰਨਾ ਹੈ? ਇਹ ਸੋਚਦੇ ਸੋਚਦੇ ਉਸ ਨੂੰ ਰਾਤ ਦਾ 1 ਵੱਜ ਜਾਂਦਾ ਹੈ। 1 ਵਜੇ ਰਾਜੂ ਚੁੱਪਚਾਪ ਘਰ ਚੋਂ ਬਾਹਰ ਨਿਕਲ ਜਾਂਦਾ ਹੈ ਤੇ ਨੇੜੇ ਦੇ ਰੇਲਵੇ ਸਟੇਸ਼ਨ ਤੇ ਇੱਕ ਟ੍ਰੇਨ ਵਿੱਚ ਜਾ ਕੇ ਬੈਠ ਜਾਂਦਾ ਹੈ। ਉਹ ਨਾਰਾਜ਼ ਹੋ ਕੇ ਘਰ ਛੱਡ ਕੇ ਆ ਗਿਆ ਸੀ। ਟ੍ਰੇਨ ਵਿੱਚ ਬੈਠੇ ਨੂੰ ਉਹਨੂੰ ਨੀਂਦ ਆ ਜਾਂਦੀ ਹੈ ਤੇ ਜਿਵੇਂ ਹੀ ਉਹਦੀ ਅੱਖ ਖੁੱਲ੍ਹਦੀ ਹੈ, ਉਹ ਟ੍ਰੇਨ ਲਗਾਤਾਰ ਚੱਲ ਰਹੀ ਹੁੰਦੀ ਹੈ। ਉਹਦਾ ਪਿੰਡ ਬਹੁਤ ਪਿੱਛੇ ਰਹਿ ਗਿਆ ਸੀ। ਟ੍ਰੇਨ ਵਿੱਚ ਹੁਣ ਕਾਫੀ ਭੀੜ ਸੀ। ਇਹ ਸਭ ਕੁਝ ਦੇਖ ਕੇ 8 ਸਾਲ ਦਾ ਬੱਚਾ ਪੂਰੀ ਤਰ੍ਹਾਂ ਨਾਲ ਘਬਰਾ ਜਾਂਦਾ ਹੈ।
ਰਾਜੂ ਨੇੜੇ ਬੈਠੇ ਇੱਕ ਆਦਮੀ ਨੂੰ ਪੁੱਛਦਾ ਕਿ ਇਹ ਕਿਹੜੀ ਜਗ੍ਹਾ ਹੈ? ਆਦਮੀ ਉਹਨੂੰ ਦੱਸਦਾ ਕਿ ਇਹ ਸੋਨੀਪਤ ਹੈ। ਰਾਜੂ ਨੂੰ ਕੁਝ ਵੀ ਸਮਝ ਨਹੀਂ ਆਉਂਦਾ। ਉਹ ਤਾਂ ਸਿਰਫ ਆਪਣੇ ਪਿੰਡ ਦੇ ਨਾਲ ਲੱਗਦੇ ਸ਼ਹਿਰਾਂ ਦਾ ਨਾਂ ਹੀ ਜਾਣਦਾ ਸੀ। ਉਹ ਕਿਸੇ ਨੂੰ ਕੁਝ ਨਹੀਂ ਦੱਸਦਾ ਤੇ ਘਬਰਾਇਆ ਹੋਇਆ ਟ੍ਰੇਨ ਵਿੱਚ ਇੱਧਰ-ਉੱਧਰ ਦੇਖਣ ਲੱਗਦਾ ਹੈ। ਉਦੋਂ ਹੀ ਟ੍ਰੇਨ ਇੱਕ ਸਟੇਸ਼ਨ ਤੇ ਰੁਕਦੀ ਹੈ ਤੇ ਰਾਜੂ ਵੀ ਟ੍ਰੇਨ 'ਚੋਂ ਉਤਰ ਜਾਂਦਾ ਹੈ। ਉਹ ਘਬਰਾਇਆ ਹੋਇਆ ਸਟੇਸ਼ਨ ਤੇ ਇੱਧਰ-ਉੱਧਰ ਦੇਖਣ ਲੱਗਦਾ ਹੈ। ਉਸ ਨੂੰ ਭੁੱਖ ਲੱਗੀ ਸੀ ਕਿਉਂਕਿ ਉਹਨੇ ਕੱਲ੍ਹ ਸਵੇਰ ਤੋਂ ਬਾਅਦ ਕੁਝ ਵੀ ਨਹੀਂ ਸੀ ਖਾਧਾ। ਉਹ ਸਟੇਸ਼ਨ ਹਰਿਆਣਾ ਦਾ ਸੋਨੀਪਤ ਦਾ ਸਟੇਸ਼ਨ ਸੀ। ਸਟੇਸ਼ਨ ਤੇ ਕਾਫੀ ਭੀੜ ਸੀ। ਚੱਲਦਾ-ਚੱਲਦਾ ਉਹ ਸਟੇਸ਼ਨ ਤੋਂ ਬਾਹਰ ਆ ਜਾਂਦਾ ਹੈ ਤੇ ਨੇੜੇ ਹੀ ਇੱਕ ਕਲੋਨੀ ਵਿੱਚ ਪਹੁੰਚ ਜਾਂਦਾ ਹੈ। ਉਸ ਨੂੰ ਬਹੁਤ ਭੁੱਖ ਲੱਗੀ ਸੀ। ਹੁਣ ਤਾਂ ਉਸ ਦੀ ਭੁੱਖ ਬਰਦਾਸ਼ਤ ਤੋਂ ਬਾਹਰ ਹੋ ਗਈ ਸੀ। ਉਹ ਸੋਚਦਾ ਹੈ ਕਿ ਮੈਂ ਕਿਸੇ ਘਰ ਦਾ ਦਰਵਾਜ਼ਾ ਖੜਕਾ ਦਿੰਦਾ, ਕੋਈ ਨਾ ਕੋਈ ਤਾਂ ਮੈਨੂੰ ਜ਼ਰੂਰ ਹੀ ਖਾਣ ਲਈ ਕੁਝ ਦੇ ਦੇਵੇਗਾ। ਇਹੀ ਸੋਚ ਕੇ ਉਹਨੇ ਕਈ ਘਰਾਂ ਦੇ ਗੇਟ ਦੀ ਘੰਟੀ ਵਜਾਈ, ਪਰ ਲੋਕਾਂ ਨੇ ਉਹਨੂੰ ਧਮਕਾ ਕੇ ਘਰ ਤੋਂ ਭਜਾ ਦਿੱਤਾ। ਹੁਣ ਦਿਨ ਦੇ 12 ਵੱਜ ਗਏ ਸਨ। ਉਹ ਇੱਕ ਹੋਰ ਘਰ ਦੇ ਗੇਟ ਤੇ ਘੰਟੀ ਵਜਾਉਂਦਾ ਹੈ। ਜਿਵੇਂ ਹੀ ਉਹ ਗੇਟ ਤੇ ਘੰਟੀ ਵਜਾਉਂਦਾ ਹੈ, ਘਰੋਂ ਇੱਕ ਕੁੜੀ ਬਾਹਰ ਆਉਂਦੀ ਹੈ, ਜਿਹਦੀ ਉਮਰ ਲਗਭਗ 10 ਕੁ ਸਾਲ ਦੀ ਹੋਵੇਗੀ। ਕਿਉਂਕਿ ਰਾਜੂ ਸਕੂਲ ਵਿੱਚ ਜਾਂਦਾ ਸੀ, ਇਸ ਲਈ ਉਹਨੂੰ ਬੋਲਣ ਦੀ ਥੋੜ੍ਹੀ ਜਿਹੀ ਲਿਆਕਤ ਸੀ। ਜਿਵੇਂ ਹੀ ਕੁੜੀ ਗੇਟ ਖੋਲ੍ਹਦੀ ਹੈ ਤਾਂ ਉਹਨੂੰ ਕਹਿਣ ਲੱਗਦਾ ਹੈ, ਦੀਦੀ, ਮੈਨੂੰ ਬਹੁਤ ਭੁੱਖ ਲੱਗੀ ਹੈ, ਮੈਨੂੰ ਖਾਣ ਲਈ ਕੁਝ ਮਿਲੇਗਾ? ਇਹ ਸਭ ਕੁਝ ਸੁਣ ਕੇ ਕੁੜੀ ਉਸ ਵੱਲ ਵੇਖਦੀ ਹੀ ਰਹਿ ਗਈ। ਉਹਦੀ ਮਾਂ ਵੀ ਉੱਥੇ ਆ ਜਾਂਦੀ ਹੈ। ਰਾਜੂ ਉਸ ਕੁੜੀ ਦੀ ਮਾਂ ਨੂੰ ਵੀ ਕਹਿਣ ਲੱਗਦਾ ਹੈ ਕਿ ਆਂਟੀ, ਮੈਨੂੰ ਬਹੁਤ ਭੁੱਖ ਲੱਗੀ ਹੈ, ਮੈਨੂੰ ਖਾਣ ਲਈ ਕੁਝ ਮਿਲੇਗਾ? ਉਹ ਔਰਤ ਬੱਚੇ ਦੀ ਮਾਸੂਮੀਅਤ ਨੂੰ ਦੇਖ ਕੇ ਉਸ ਉੱਤੇ ਤਰਸ ਖਾ ਲੈਂਦੀ ਹੈ। ਉਹ ਉਸ ਨੂੰ ਕਹਿੰਦੀ ਹੈ ਕਿ ਹਾਂ ਜ਼ਰੂਰ, ਮੈਂ ਤੇਰੇ ਲਈ ਖਾਣ ਲਈ ਕੁਝ ਲੈ ਕੇ ਆਉਂਦੀ ਹਾਂ। ਉਹ ਉਸ ਨੂੰ ਘਰ ਦੇ ਅੰਦਰ ਬੁਲਾਉਂਦੀ ਹੈ ਤੇ ਖਾਣ ਲਈ ਰੋਟੀ ਦੇ ਦਿੰਦੀ ਹੈ। ਉਸ ਔਰਤ ਦਾ ਪਤੀ ਇੱਕ ਸਰਕਾਰੀ ਨੌਕਰੀ ਕਰਦਾ ਹੈ। ਉਹਨਾਂ ਦੇ ਘਰ ਵਿੱਚ ਸਿਰਫ ਇੱਕ ਕੁੜੀ ਹੀ ਸੀ। ਪਤੀ ਪਤਨੀ ਨੂੰ ਮੁੰਡਾ ਤਾਂ ਚਾਹੀਦਾ ਸੀ, ਪਰ ਡਾਕਟਰਾਂ ਨੇ ਇਹ ਕਿਹਾ ਸੀ ਵੀ ਜੇ ਤੁਸੀਂ ਹੋਰ ਬੱਚਾ ਲਿਆ ਤਾਂ ਤੁਹਾਡੀ ਜਾਨ ਨੂੰ ਖਤਰਾ ਹੋ ਸਕਦਾ ਹੈ। ਇਸੇ ਕਰਕੇ ਉਹਨਾਂ ਨੇ ਹੋਰ ਬੱਚਾ ਨਾ ਲੈਣ ਦਾ ਫੈਸਲਾ ਕੀਤਾ। ਉਹ ਔਰਤ ਬੱਚਿਆਂ ਨੂੰ ਬੜਾ ਹੀ ਪਿਆਰ ਕਰਦੀ ਸੀ। ਉਹਦੀ ਧੀ, ਜਿਹਦਾ ਨਾਮ ਖੁਸ਼ੀ ਸੀ, ਉਹ ਵੀ ਰਾਜੂ ਨੂੰ ਘੂਰ-ਘੂਰ ਕੇ ਵੇਖ ਰਹੀ ਸੀ। ਖੁਸ਼ੀ ਨੂੰ ਵੀ ਇੱਕ ਭਰਾ ਦੀ ਕਮੀ ਮਹਿਸੂਸ ਹੁੰਦੀ ਸੀ। ਜਦੋਂ ਰਾਜੂ ਉਹਨੂੰ ਦੀਦੀ ਕਹਿੰਦਾ ਤਾਂ ਖੁਸ਼ੀ ਨੂੰ ਬਹੁਤ ਚੰਗਾ ਲੱਗਦਾ ਹੈ। ਰਾਜੂ ਰੋਟੀ ਖਾਣ ਤੋਂ ਬਾਅਦ ਉੱਥੋਂ ਜਾਣ ਲੱਗਦਾ ਹੈ। ਉਦੋਂ ਹੀ ਖੁਸ਼ੀ ਉਹਨੂੰ ਕਹਿਣ ਲੱਗਦੀ ਹੈ, ਤੁਸੀਂ ਕਿੱਥੇ ਜਾ ਰਹੇ ਹੋ? ਇੱਥੇ ਰੁਕ ਜਾਓ, ਮੇਰਾ ਕੋਈ ਭਰਾ ਨਹੀਂ, ਆਪਾਂ ਦੋਨੇ ਇਕੱਠੇ ਰਹਾਂਗੇ, ਇਕੱਠੇ ਖੇਡਾਂਗੇ। ਇਹ ਗੱਲ ਸੁਣ ਕੇ ਰਾਜੂ ਦੇ ਮੂੰਹ ਤੇ ਰੌਣਕ ਆ ਜਾਂਦੀ ਹੈ। ਰਾਜੂ ਉਹਨਾਂ ਨੂੰ ਕਹਿਣ ਲੱਗਦਾ ਕਿ ਠੀਕ ਹੈ, ਮੈਂ ਤੁਹਾਡੇ ਕੋਲ ਰਹਿਣ ਲੱਗ ਜਾਵਾਂਗਾ, ਆਪਾਂ ਦੋਨੇ ਇਕੱਠੇ ਖੇਡਾਂਗੇ ਤੇ ਜੇ ਕੋਈ ਤੁਹਾਡਾ ਕੰਮ ਹੋਇਆ ਕਰੇਗਾ ਮੈਂ ਉਹ ਵੀ ਕਰ ਦਿਆ ਕਰਾਂਗਾ। ਆਪਣੇ ਘਰੇ ਵੀ ਮੈਂ ਛੋਟੇ-ਮੋਟੇ ਕੰਮ ਕਰ ਹੀ ਲੈਂਦਾ ਸੀ।
ਗਰੀਬ ਘਰਾਂ ਦੇ ਬੱਚੇ ਘਰ ਦਾ ਕੰਮ ਕਰ ਲੈਂਦੇ ਹਨ। ਜਦੋਂ ਇਹ ਗੱਲ ਖੁਸ਼ੀ ਦੀ ਮੰਮੀ ਸੁਣਦੀ ਹੈ ਤਾਂ ਉਹਨੂੰ ਬੜੀ ਹੈਰਾਨੀ ਹੁੰਦੀ ਹੈ। ਉਹ ਸੋਚਣ ਲੱਗਦੀ ਹੈ ਕਿ ਇਹ ਮੁੰਡਾ ਕੌਣ ਹੈ ਤੇ ਕਿੱਥੋਂ ਆਇਆ ਹੈ। ਉਹ ਪਹਿਲਾਂ ਇਹ ਸੋਚ ਰਹੀ ਸੀ ਕਿ ਇੱਥੋਂ ਨੇੜੇ ਹੀ ਕਿਸੇ ਝੌਂਪੜੀ 'ਚੋਂ ਉੱਠ ਕੇ ਆਇਆ ਹੋਵੇਗਾ, ਉਹਨੂੰ ਭੁੱਖ ਲੱਗੀ ਹੈ ਇਸ ਲਈ ਆ ਗਿਆ। ਪਰ ਜਦੋਂ ਉਹ ਇਹ ਸੁਣਦੀ ਹੈ ਤਾਂ ਉਹ ਰਾਜੂ ਨੂੰ ਆਪਣੇ ਕੋਲ ਬਿਠਾਉਂਦੀ ਹੈ ਤੇ ਪੁੱਛਣ ਲੱਗਦੀ ਹੈ ਕਿ ਤੂੰ ਕੌਣ ਹੈ ਤੇ ਕਿੱਥੋਂ ਆਇਆ ਹੈ। ਇਹ ਸੁਣ ਕੇ ਰਾਜੂ ਚੁੱਪ ਕਰ ਜਾਂਦਾ ਹੈ। ਖੁਸ਼ੀ ਦੀ ਮੰਮੀ ਉਹਨੂੰ ਫੇਰ ਪੁੱਛਦੀ ਹੈ, ਤੈਨੂੰ ਪਤਾ ਤੇਰੇ ਪਿੰਡ ਦਾ ਨਾਮ? ਤੇਰਾ ਇਸ ਦੁਨੀਆ ਵਿੱਚ ਕੋਈ ਹੈ ਜਾਂ ਨਹੀਂ? ਜੇ ਤੂੰ ਆਪਣੇ ਘਰਦਿਆਂ ਤੋਂ ਵਿਛੜ ਗਿਆ ਤਾਂ ਮੈਨੂੰ ਦੱਸ, ਮੈਂ ਤੈਨੂੰ ਤੇਰੇ ਘਰ ਛੱਡ ਕੇ ਆ ਸਕਦੀ ਹਾਂ। ਪਰ ਰਾਜੂ ਉਹਨਾਂ ਨੂੰ ਕਹਿੰਦਾ ਹੈ ਕਿ ਮੇਰਾ ਇਸ ਦੁਨੀਆ ਵਿੱਚ ਕੋਈ ਨਹੀਂ, ਮੈਂ ਤਾਂ ਅਨਾਥ ਹਾਂ। ਇਹ ਗੱਲ ਰਾਜੂ ਨੇ ਬੜੀ ਹੀ ਸੋਚ ਸਮਝ ਕੇ ਕਹੀ ਸੀ, ਕਿਉਂਕਿ ਉਹਨੂੰ ਇਹ ਪਤਾ ਸੀ ਵੀ ਜੇ ਮੈਂ ਉਹਨਾਂ ਨੂੰ ਆਪਣੇ ਪਿੰਡ ਦੱਸਤਾ ਤਾਂ ਇਹ ਮੈਨੂੰ ਉੱਥੇ ਪਹੁੰਚਾ ਦੇਣਗੇ ਤੇ ਜਦੋਂ ਮੈਂ ਘਰ ਪਹੁੰਚਿਆ ਮੰਮੀ ਪਾਪਾ ਮੇਰੀ ਕੁੱਟਮਾਰ ਕਰਨਗੇ, ਕਿਉਂਕਿ ਮੈਂ ਬਿਨਾਂ ਦੱਸੇ ਘਰ ਤੋਂ ਗਾਇਬ ਹੋ ਗਿਆ ਸੀ। ਜਦੋਂ ਖੁਸ਼ੀ ਦੀ ਮੰਮੀ ਇਹ ਗੱਲ ਸੁਣਦੀ ਹੈ ਤਾਂ ਉਸ ਨੂੰ ਰਾਜੂ ਦੇ ਅੰਦਰ ਆਪਣਾ ਪੁੱਤ ਦਿਖਾਈ ਦੇਣ ਲੱਗਦਾ ਹੈ। ਉਹ ਸੋਚਦੀ ਹੈ ਕਿ ਕਿਉਂ ਨਾ ਅਸੀਂ ਇਸ ਬੱਚੇ ਨੂੰ ਗੋਦ ਲੈ ਲਈਏ, ਕਿਉਂਕਿ ਰਾਜੂ ਦੇਖਣ ਵਿੱਚ ਬੜਾ ਹੀ ਮਾਸੂਮ ਬੱਚਾ ਸੀ। ਖੁਸ਼ੀ ਦੀ ਮੰਮੀ ਕਹਿੰਦੀ ਹੈ ਕਿ ਜੇ ਤੂੰ ਚਾਹੇ ਤਾਂ ਮੇਰੇ ਘਰ ਵਿੱਚ ਰਹਿ ਸਕਦਾ ਹੈ, ਮੈਂ ਤੈਨੂੰ ਆਪਣਾ ਪੁੱਤ ਬਣਾ ਕੇ ਰੱਖਾਂਗੀ। ਇਹ ਗੱਲ ਸੁਣ ਕੇ ਰਾਜੂ ਖੁਸ਼ ਹੋ ਜਾਂਦਾ ਹੈ। ਉਹ ਕਹਿੰਦਾ ਹੈ ਕਿ ਠੀਕ ਹੈ, ਅੱਜ ਤੋਂ ਮੈਂ ਤੁਹਾਨੂੰ ਮਾਂ ਕਹਿ ਕੇ ਬੁਲਾਵਾਂਗਾ, ਮੈਂ ਇਸੇ ਘਰ 'ਚ ਰਹਾਂਗਾ। ਇਹ ਗੱਲ ਸੁਣ ਕੇ ਖੁਸ਼ੀ ਵੀ ਖੁਸ਼ ਹੋ ਜਾਂਦੀ ਹੈ। ਇਹ ਗੱਲ ਦੱਸਣ ਲਈ ਖੁਸ਼ੀ ਦੀ ਮੰਮੀ ਆਪਣੇ ਘਰ ਵਾਲੇ ਨੂੰ ਫੋਨ ਕਰਦੀ ਹੈ, ਪਰ ਪਹਿਲਾਂ ਹੀ ਖੁਸ਼ੀ ਦਾ ਪਾਪਾ ਕੋਈ ਅਜਿਹੀ ਖਬਰ ਸੁਣਾਉਂਦਾ ਹੈ ਜਿਸ ਨੂੰ ਸੁਣ ਕੇ ਖੁਸ਼ੀ ਦੀ ਮੰਮੀ ਖੁਸ਼ ਹੋ ਗਈ। ਉਹ ਇਸ ਦੀ ਵਜ੍ਹਾ ਇਸ ਬੱਚੇ ਨੂੰ ਸਮਝਣ ਲੱਗਦੀ ਹੈ। ਅਸਲ ਵਿੱਚ ਖੁਸ਼ੀ ਦੇ ਪਾਪਾ ਦੀ ਪ੍ਰਮੋਸ਼ਨ ਹੋ ਗਈ ਸੀ। ਖੁਸ਼ੀ ਦੀ ਮੰਮੀ ਰਾਜੂ ਦੇ ਬਾਰੇ ਵਿੱਚ ਆਪਣੇ ਘਰ ਵਾਲੇ ਨੂੰ ਸਭ ਕੁਝ ਦੱਸਦੀ ਹੈ। ਉਹ ਕਹਿੰਦੀ ਹੈ ਕਿ ਇਹ ਮੁੰਡਾ ਆਪਣੇ ਲਈ ਲੱਕੀ ਹੈ, ਜਿਵੇਂ ਹੀ ਮੈਂ ਇਸ ਨੂੰ ਰੋਟੀ ਖਵਾਈ ਆਪਾਂ ਨੂੰ ਇੰਨੀ ਵੱਡੀ ਖੁਸ਼ਖਬਰੀ ਸੁਣਨ ਨੂੰ ਮਿਲ ਗਈ, ਆਪਾਂ ਇਸ ਬੱਚੇ ਨੂੰ ਗੋਦ ਲੈ ਲਈਏ। ਇਹ ਸੁਣ ਕੇ ਖੁਸ਼ੀ ਦੇ ਪਾਪਾ ਕਹਿਣ ਲੱਗਦੇ ਨੇ ਕਿ ਮੈਂ ਸ਼ਾਮ ਨੂੰ ਘਰ ਆ ਕੇ ਗੱਲ ਕਰਦਾ ਹਾਂ। ਪਰ ਖੁਸ਼ੀ ਦੀ ਮਾਂ ਤਾਂ ਰਾਜੂ ਨੂੰ ਗੋਦ ਲੈਣ ਦਾ ਪੂਰਾ ਮਨ ਬਣਾ ਚੁੱਕੀ ਸੀ। ਸ਼ਾਮ ਨੂੰ ਜਦੋਂ ਖੁਸ਼ੀ ਦਾ ਪਾਪਾ ਵਾਪਸ ਆਉਂਦਾ ਹੈ ਤਾਂ ਉਹ ਰਾਜੂ ਤੋਂ ਉਸ ਬਾਰੇ ਪੁੱਛਗਿੱਛ ਕਰਨ ਲੱਗਦਾ ਹੈ, ਪਰ ਰਾਜੂ ਉਹਨਾਂ ਨੂੰ ਵੀ ਆਪਣੇ ਬਾਰੇ ਵਿੱਚ ਉਹੀ ਸਭ ਕੁਝ ਦੱਸਦਾ ਹੈ ਜੋ ਉਹਨੇ ਪਹਿਲਾਂ ਦੱਸਿਆ ਸੀ। ਖੁਸ਼ੀ ਦੀ ਮਾਂ ਜਿੱਦ ਕਰਨ ਲੱਗਦੀ ਹੈ ਕਿ ਆਪਾਂ ਇਸ ਬੱਚੇ ਨੂੰ ਗੋਦ ਲੈ ਲੈਂਦੇ ਹਾਂ। ਪਤੀ ਵੀ ਉਹਦੀ ਗੱਲ ਮੰਨ ਜਾਂਦਾ ਹੈ। ਉਸ ਤੋਂ ਬਾਅਦ ਅਗਲੇ ਦਿਨ ਉਹ ਉਸ ਨੂੰ ਗੋਦ ਲੈਣ ਦੀ ਪੂਰੀ ਕਾਰਵਾਈ ਕਰ ਲੈਂਦੇ ਨੇ ਤੇ ਉਹਨੂੰ ਆਪਣੇ ਘਰ ਵਿੱਚ ਰੱਖਣ ਲੱਗਦੇ ਹਨ। ਰਾਜੂ ਨੂੰ ਹੁਣ ਇੱਕ ਅਜਿਹਾ ਪਰਿਵਾਰ ਮਿਲ ਗਿਆ ਸੀ ਜਿਹਦੇ ਵਿੱਚ ਪੈਸਿਆਂ ਦੀ ਕੋਈ ਕਮੀ ਨਹੀਂ ਸੀ। ਰਾਜੂ ਦੇ ਨਵੇਂ ਮਾਂ-ਪਿਓ ਉਹਦਾ ਐਡਮਿਸ਼ਨ ਇੱਕ ਵਧੀਆ ਸਕੂਲ 'ਚ ਕਰਵਾਉਂਦੇ ਨੇ, ਉਹਦੇ ਲਈ ਵਧੀਆ-ਵਧੀਆ ਖਿਡੌਣੇ ਲਿਆਉਂਦੇ ਨੇ ਤੇ ਉਹਨੂੰ ਇੱਕ ਸਾਈਕਲ ਵੀ ਲਿਆ ਕੇ ਦਿੰਦੇ ਨੇ। ਸਾਈਕਲ ਦੇ ਕਰਕੇ ਹੀ ਤਾਂ ਉਹ ਘਰ 'ਚੋਂ ਭੱਜਿਆ ਸੀ।
ਸਾਈਕਲ ਦੇਖ ਕੇ ਉਹ ਬੜਾ ਹੀ ਖੁਸ਼ ਹੁੰਦਾ ਹੈ। ਹੌਲੀ-ਹੌਲੀ ਸਮਾਂ ਬੀਤਦਾ ਜਾਂਦਾ ਹੈ। ਸਮੇਂ ਦੇ ਨਾਲ ਰਾਜੂ ਵੱਡਾ ਹੋਣ ਲੱਗਦਾ ਹੈ। ਉਹ ਆਪਣੀ ਭੈਣ ਖੁਸ਼ੀ ਦਾ ਬਹੁਤ ਖਿਆਲ ਰੱਖਦਾ ਸੀ। ਰਾਜੂ ਨੇ 12ਵੀਂ ਤੱਕ ਦੀ ਪੜ੍ਹਾਈ ਪੂਰੀ ਕਰ ਲਈ ਸੀ ਤੇ ਉਹਦੀ ਭੈਣ ਨੇ ਗ੍ਰੈਜੂਏਸ਼ਨ ਵੀ ਕਰ ਲਿਆ ਸੀ। ਜਿਸ ਦਿਨ ਦਾ ਰਾਜੂ ਉਹਨਾਂ ਦੇ ਘਰ ਰਹਿਣ ਲੱਗਿਆ ਸੀ, ਉਹਨਾਂ ਦੇ ਘਰ ਦੀ ਦਿਨ ਦੁੱਗਣੀ ਤਰੱਕੀ ਹੋਣ ਲੱਗੀ। ਹੁਣ ਖੁਸ਼ੀ ਦੇ ਪਿਓ ਨੇ ਆਪਣਾ ਇੱਕ ਬਿਜ਼ਨਸ ਵੀ ਖੋਲ੍ਹ ਲਿਆ ਸੀ, ਜਿਸ ਵਿੱਚ ਵੀ ਉਸਨੂੰ ਬਹੁਤ ਜ਼ਿਆਦਾ ਫਾਇਦਾ ਹੋ ਰਿਹਾ ਹੈ। ਉਹ ਖੁਸ਼ੀ ਲਈ ਇੱਧਰ-ਉੱਧਰ ਇੱਕ ਲੜਕਾ ਲੱਭਦੇ ਨੇ, ਕਿਉਂਕਿ ਖੁਸ਼ੀ ਦੀ ਉਮਰ ਹੁਣ ਵਿਆਹ ਦੀ ਹੋ ਗਈ ਸੀ। ਉਹਨਾਂ ਨੂੰ ਇੱਕ ਵਧੀਆ ਪਰਿਵਾਰ ਦੀ ਦੱਸ ਪੈਂਦੀ ਹੈ। ਸਭ ਕੁਝ ਠੀਕ-ਠਾਕ ਸੀ ਤੇ ਖੁਸ਼ੀ ਦਾ ਵਿਆਹ ਉਸ ਮੁੰਡੇ ਨਾਲ ਕਰਵਾ ਦਿੱਤਾ ਜਾਂਦਾ ਹੈ। ਖੁਸ਼ੀ ਵਿਆਹ ਤੋਂ ਬਾਅਦ ਆਪਣੇ ਸਹੁਰੇ ਪਰਿਵਾਰ ਵਿੱਚ ਚਲੀ ਜਾਂਦੀ ਹੈ ਤੇ ਰਾਜੂ ਨੇ ਹੁਣ ਗ੍ਰੈਜੂਏਸ਼ਨ ਵੀ ਕਰ ਲਈ ਸੀ। ਗ੍ਰੈਜੂਏਸ਼ਨ ਤੋਂ ਬਾਅਦ ਉਹ ਆਪਣੇ ਪਿਤਾ ਦੇ ਬਿਜ਼ਨਸ ਵਿੱਚ ਹੱਥ ਵਟਾਉਣ ਲੱਗਦਾ ਹੈ, ਕਿਉਂਕਿ ਪਿਓ ਰਿਟਾਇਰ ਹੋ ਗਿਆ ਸੀ ਤੇ ਪਿਓ ਸਿਰਫ ਹੁਣ ਬਿਜ਼ਨਸ ਵੱਲ ਹੀ ਧਿਆਨ ਦੇ ਰਿਹਾ ਸੀ। ਇਸ ਲਈ ਰਾਜੂ ਤੇ ਉਸਦਾ ਪਿਓ ਦੋਨੇ ਹੀ ਬਿਜ਼ਨਸ ਵੱਲ ਧਿਆਨ ਦਿੰਦੇ ਹਨ। ਇੱਕ ਦਿਨ ਰਾਜੂ ਆਪਣੇ ਕੰਮ ਦੇ ਸਿਲਸਿਲੇ ਵਿੱਚ ਕਿਤੇ ਗਿਆ ਸੀ, ਉਦੋਂ ਹੀ ਉਸਦੀ ਰੇਲਵੇ ਸਟੇਸ਼ਨ ਦੇ ਨੇੜੇ ਇੱਕ ਬੱਚੇ ਤੇ ਨਜ਼ਰ ਪੈਂਦੀ ਹੈ, ਜਿਹੜਾ ਰੇਹੜੀ ਵੱਲ ਦੇਖ ਕੇ ਉਦਾਸ ਹੋਇਆ ਬੈਠਾ ਸੀ। ਉਹਨੂੰ ਆਪਣੇ ਬਚਪਨ ਦੇ ਦਿਨ ਯਾਦ ਆਉਣ ਲੱਗਦੇ ਨੇ, ਜਦੋਂ ਉਹ ਟ੍ਰੇਨ ਵਿੱਚ ਬੈਠ ਕੇ ਘਰ ਤੋਂ ਭੱਜਿਆ ਸੀ। ਉਹਨੂੰ ਆਪਣਾ ਬਚਪਨ ਯਾਦ ਆਉਂਦਾ ਹੈ। ਉਹਦੇ ਘਰ ਵਿੱਚ ਉਹਦੇ ਮਾਤਾ-ਪਿਤਾ ਤੇ ਦੋ ਵੱਡੇ ਭਰਾ ਹਨ, ਜਿਹੜੇ ਗਰੀਬਾਂ ਦੀ ਜ਼ਿੰਦਗੀ ਜੀ ਰਹੇ ਨੇ। ਜਦੋਂ ਹੀ ਅੱਜ ਰਾਜੂ ਦੇ ਕੋਲ ਵਧੀਆ ਪੈਸਾ ਹੈ ਤਾਂ ਇੱਕ ਵਧੀਆ ਬਿਜ਼ਨਸ ਹੈ। ਜਿਵੇਂ ਹੀ ਉਸਨੂੰ ਆਪਣੇ ਮਾਂ-ਪਿਓ ਦੀ ਯਾਦ ਆਉਂਦੀ ਹੈ ਤਾਂ ਉਹ ਇਹ ਗੱਲ ਆਪਣੇ ਮਾਂ-ਪਿਓ, ਜਿਨ੍ਹਾਂ ਨੇ ਉਹਨੂੰ ਪਾਲਿਆ ਸੀ, ਉਹਨਾਂ ਨੂੰ ਦੱਸਣਾ ਚਾਹੁੰਦਾ ਹੈ, ਕਿਉਂਕਿ ਬਚਪਨ ਵਿੱਚ ਤਾਂ ਉਹਨੇ ਝੂਠ ਬੋਲਿਆ ਸੀ ਕਿ ਮੈਂ ਅਨਾਥ ਹਾਂ, ਪਰ ਹੁਣ ਉਹ ਵੱਡਾ ਹੋ ਗਿਆ ਸੀ ਤੇ ਉਸਨੂੰ ਇਹ ਅਹਿਸਾਸ ਹੋ ਰਿਹਾ ਸੀ ਕਿ ਮੈਂ ਬਹੁਤ ਵੱਡੀ ਗਲਤੀ ਕੀਤੀ ਹੈ। ਉਹ ਆਪਣੇ ਕੰਮ ਨੂੰ ਜਲਦੀ-ਜਲਦੀ ਖਤਮ ਕਰਕੇ ਘਰ ਪਹੁੰਚਦਾ ਹੈ ਤੇ ਘਰ ਆ ਕੇ ਆਪਣੇ ਮਾਂ-ਬਾਪ ਨੂੰ ਬਿਠਾ ਕੇ ਉਹਨਾਂ ਨਾਲ ਗੱਲ ਕਰਨ ਲੱਗਦਾ ਹੈ। ਉਹ ਕਹਿੰਦਾ ਹੈ ਕਿ ਮੈਂ ਤੁਹਾਨੂੰ ਦੋਨਾਂ ਨੂੰ ਇੱਕ ਬਹੁਤ ਜ਼ਰੂਰੀ ਗੱਲ ਦੱਸਣੀ ਚਾਹੁੰਦਾ ਹਾਂ। ਉਹ ਕਹਿੰਦਾ ਕਿ ਪਹਿਲਾਂ ਤੁਸੀਂ ਮੇਰੇ ਨਾਲ ਇੱਕ ਵਾਅਦਾ ਕਰੋ ਕਿ ਜੋ ਗੱਲ ਮੈਂ ਤੁਹਾਨੂੰ ਦੱਸਣੀ ਚਾਹੁੰਦਾ, ਉਹ ਸੁਣ ਕੇ ਤੁਸੀਂ ਮੇਰੇ ਤੇ ਗੁੱਸਾ ਨਹੀਂ ਕਰੋਗੇ। ਜਦੋਂ ਮਾਂ-ਪਿਓ ਉਸ ਨੂੰ ਤਸੱਲੀ ਦਿੰਦੇ ਨੇ ਕਿ ਅਸੀਂ ਤੇਰੇ ਨਾਲ ਗੁੱਸੇ ਨਹੀਂ ਹੋਵਾਂਗੇ, ਤਾਂ ਰਾਜੂ ਸਾਰੀ ਗੱਲ ਸੱਚ-ਸੱਚ ਉਹਨਾਂ ਨੂੰ ਦੱਸ ਦਿੰਦਾ ਹੈ। ਇਹ ਗੱਲ ਸੁਣ ਕੇ ਉਹਨਾਂ ਨੂੰ ਯਕੀਨ ਨਹੀਂ ਆਉਂਦਾ। ਉਹ ਕਹਿੰਦੇ ਨੇ ਕਿ ਤੂੰ ਮਜ਼ਾਕ ਕਰ ਰਿਹਾ, ਤੂੰ ਤਾਂ ਸਾਨੂੰ ਬਚਪਨ ਵਿੱਚ ਇਹੀ ਕਿਹਾ ਸੀ ਕਿ ਤੇਰਾ ਕੋਈ ਨਹੀਂ। ਪਰ ਰਾਜੂ ਅੱਖਾਂ ਭਰ ਕੇ ਕਹਿਣ ਲੱਗਦਾ ਹੈ ਕਿ ਮੈਂ ਤਾਂ ਤੁਹਾਨੂੰ ਝੂਠ ਬੋਲਿਆ ਸੀ। ਉਹ ਕਹਿੰਦਾ ਕਿ ਇਹਦੇ ਪਿੱਛੇ ਕਾਰਨ ਇਹ ਸੀ ਕਿ ਮੈਂ ਆਪਣੇ ਮਾਂ-ਬਾਪ ਤੋਂ ਨਾਰਾਜ਼ ਹੋ ਕੇ ਘਰ ਤੋਂ ਭੱਜਿਆ ਸੀ ਤੇ ਮੈਂ ਨਹੀਂ ਸੀ ਚਾਹੁੰਦਾ ਕਿ ਤੁਸੀਂ ਮੈਨੂੰ ਉੱਥੇ ਵਾਪਸ ਭੇਜ ਦਿਓ। ਅੱਜ ਜਦੋਂ ਮੈਂ ਕੰਮ ਦੇ ਸਿਲਸਿਲੇ ਵਿੱਚ ਬਾਹਰ ਗਿਆ ਸੀ ਤਾਂ ਮੈਂ ਸਟੇਸ਼ਨ ਤੇ ਇੱਕ ਅਜਿਹਾ ਬੱਚਾ ਦੇਖਿਆ, ਜਿਵੇਂ ਮੈਂ ਆਪਣੇ ਬਚਪਨ ਵਿੱਚ ਹੁੰਦਾ ਸੀ। ਉਹਨੂੰ ਦੇਖ ਕੇ ਮੈਨੂੰ ਆਪਣੇ ਬਚਪਨ ਦੀਆਂ ਸਾਰੀਆਂ ਗੱਲਾਂ ਯਾਦ ਆਉਣ ਲੱਗ ਪਈਆਂ। ਤੁਹਾਡੇ ਨਾਲ ਰਹਿ ਕੇ ਤਾਂ ਮੈਂ ਆਪਣੀਆਂ ਪੁਰਾਣੀਆਂ ਗੱਲਾਂ ਬਿਲਕੁਲ ਹੀ ਭੁੱਲ ਗਿਆ ਸੀ।
ਇਹ ਸਭ ਕੁਝ ਸੁਣ ਕੇ ਮਾਂ-ਪਿਓ ਦੁਖੀ ਹੋ ਜਾਂਦੇ ਨੇ, ਕਿਉਂਕਿ ਉਹ ਉਸ ਨੂੰ ਆਪਣਾ ਪੁੱਤ ਸਮਝਣ ਲੱਗੇ ਸੀ। ਉਹਨਾਂ ਦੇ ਮੂੰਹ ਨੂੰ ਦੇਖ ਕੇ ਰਾਜੂ ਕਹਿਣ ਲੱਗਦਾ ਹੈ ਕਿ ਤੁਸੀਂ ਉਦਾਸ ਨਾ ਹੋ, ਮੈਂ ਤੁਹਾਡਾ ਹੀ ਪੁੱਤ ਹਾਂ। ਮੈਂ ਤੁਹਾਨੂੰ ਇਹ ਸੱਚਾਈ ਦੱਸਣਾ ਚਾਹੁੰਦਾ ਸੀ, ਕਿਉਂਕਿ ਤੁਸੀਂ ਮੈਨੂੰ ਦਿਲ ਤੋਂ ਆਪਣਾ ਪੁੱਤ ਸਮਝਦੇ ਹੋ। ਇਹ ਸਭ ਗੱਲ ਸੁਣ ਕੇ ਉਹ ਭਾਵੁਕ ਹੋ ਜਾਂਦੇ ਨੇ। ਉਹ ਰਾਜੂ ਨੂੰ ਆਪਣੇ ਗਲ ਨਾਲ ਲਗਾ ਲੈਂਦੇ ਹਨ। ਰਾਜੂ ਕਹਿੰਦਾ ਕਿ ਤੁਸੀਂ ਮੈਨੂੰ ਪਾਲ ਪੋਸ ਕੇ ਵੱਡਾ ਕੀਤਾ ਹੈ, ਮੈਂ ਤੁਹਾਡੇ ਕੋਲ ਹੀ ਰਵਾਂਗਾ, ਬੁਢਾਪੇ ਵਿੱਚ ਤੁਹਾਡੀ ਸੇਵਾ ਕਰਾਂਗਾ। ਮੈਂ ਇੱਕ ਵਾਰੀ ਪਿੰਡ ਜਾ ਕੇ ਆਪਣੇ ਮਾਂ-ਬਾਪ ਨੂੰ ਦੇਖਣਾ ਚਾਹੁੰਦਾ। ਜਦੋਂ ਮਾਂ-ਬਾਪ ਨੂੰ ਪੂਰੀ ਤਸੱਲੀ ਹੋ ਜਾਂਦੀ ਹੈ ਕਿ ਰਾਜੂ ਸਾਡੇ ਕੋਲ ਹੀ ਰਹੇਗਾ, ਤਾਂ ਉਹ ਉਹਨੂੰ ਜਾਣ ਦੀ ਆਗਿਆ ਦੇ ਦਿੰਦੇ ਨੇ। ਉਸ ਨੂੰ ਕਹਿੰਦੇ ਨੇ ਕਿ ਤੂੰ ਸਾਡੇ ਲਈ ਬਹੁਤ ਲੱਕੀ ਸੀ, ਜਦੋਂ ਦਾ ਤੂੰ ਸਾਡੀ ਜ਼ਿੰਦਗੀ ਵਿੱਚ ਆਇਆ, ਸਾਡੇ ਲਈ ਤਰੱਕੀ ਦਾ ਰਸਤਾ ਖੁੱਲ੍ਹ ਗਿਆ ਸੀ। ਉਹ ਕਹਿੰਦੇ ਹੈ ਕਿ ਤੂੰ ਕਾਰ ਲੈ ਕੇ ਜਾ ਤੇ ਆਪਣੇ ਮਾਂ-ਪਿਓ ਤੇ ਭਰਾਵਾਂ ਨੂੰ ਮਿਲ ਕੇ ਆ ਜਾਵੀਂ। ਉਸ ਤੋਂ ਬਾਅਦ ਰਾਜੂ ਆਪਣੀ ਕਾਰ ਲੈ ਕੇ ਉਹਨਾਂ ਨੂੰ ਮਿਲਣ ਲਈ ਚੱਲ ਪੈਂਦਾ ਹੈ। ਰਾਹ ਵਿੱਚ ਉਹ ਆਪਣੇ ਬਚਪਨ ਦੀਆਂ ਬਹੁਤ ਸਾਰੀਆਂ ਗੱਲਾਂ ਯਾਦ ਕਰਦਾ ਹੈ। ਲਗਭਗ 5-6 ਘੰਟਿਆਂ ਦਾ ਸਫ਼ਰ ਤੈਅ ਕਰਨ ਤੋਂ ਬਾਅਦ ਰਾਜੂ ਆਪਣੇ ਪਿੰਡ ਪਹੁੰਚ ਜਾਂਦਾ ਹੈ। ਜਦੋਂ ਆਪਣੇ ਘਰ ਦੇ ਕੋਲ ਪਹੁੰਚਦਾ ਹੈ ਤਾਂ ਉਹ ਘਰ ਇੱਕ ਖੰਡਰ ਬਣ ਚੁੱਕਿਆ ਸੀ। ਇਸ ਤੋਂ ਬਾਅਦ ਉਹ ਗੁਆਂਢੀਆਂ ਤੋਂ ਇਸ ਘਰ ਦੇ ਲੋਕਾਂ ਬਾਰੇ ਪੁੱਛਣ ਲੱਗਦਾ ਹੈ। ਗੁਆਂਢੀ ਉਹਨੂੰ ਦੱਸਦੇ ਨੇ ਕਿ ਇਹ ਲੋਕ ਪਿੰਡ ਤੋਂ ਬਾਹਰ-ਬਾਹਰ ਰਹਿਣ ਲੱਗ ਗਏ ਨੇ, ਕਿਉਂਕਿ ਇਹਨਾਂ ਦੇ ਦੋ ਮੁੰਡਿਆਂ ਦਾ ਵਿਆਹ ਹੋ ਗਿਆ ਸੀ ਤੇ ਇਹ ਘਰ ਹੁਣ ਉਹਨਾਂ ਲਈ ਛੋਟਾ ਹੋ ਗਿਆ। ਰਾਜੂ ਉਸ ਆਦਮੀ ਤੋਂ ਘਰ ਦਾ ਐਡਰੈਸ ਲੈਂਦਾ ਹੈ ਤੇ ਆਪਣੀ ਕਾਰ ਵਿੱਚ ਬੈਠ ਕੇ ਉਸ ਪਤੇ ਤੇ ਪਹੁੰਚ ਜਾਂਦਾ ਹੈ। ਜਿਵੇਂ ਹੀ ਉਹ ਘਰ ਪਹੁੰਚਦਾ ਹੈ ਤਾਂ ਉਸ ਦਾ ਬਜ਼ੁਰਗ ਪਿਓ ਇੱਕ ਮੰਜੇ ਤੇ ਬੈਠਾ ਸੀ। ਉਹ ਰਾਜੂ ਨੂੰ ਦੇਖ ਕੇ ਪੁੱਛਣ ਲੱਗਦਾ ਕਿ ਤੁਸੀਂ ਕੌਣ ਹੋ? ਆਪਣੇ ਪਿਓ ਨੂੰ ਦੇਖ ਕੇ ਰਾਜੂ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਹਨ। ਉਹ ਆਪਣੇ ਪਿਓ ਦੇ ਪੈਰਾਂ ਨੂੰ ਹੱਥ ਲਾਉਂਦਾ ਹੈ। ਜਦੋਂ ਪਿਓ ਉਹਨੂੰ ਪੁੱਛਦਾ ਹੈ ਕਿ ਤੂੰ ਕੌਣ ਹੈ, ਤਾਂ ਰਾਜੂ ਆਪਣੀ ਪੂਰੀ ਕਹਾਣੀ ਉਹਨੂੰ ਦੱਸਦਾ ਹੈ। ਉਹ ਕਹਿੰਦਾ ਕਿ ਮੈਂ ਤੁਹਾਡਾ ਪੁੱਤ ਰਾਜੂ ਹਾਂ, ਜਿਹੜਾ ਕਈ ਸਾਲ ਪਹਿਲਾਂ ਘਰ ਛੱਡ ਕੇ ਭੱਜ ਗਿਆ ਸੀ। ਇਹ ਗੱਲ ਸੁਣ ਕੇ ਪਿਓ ਨੂੰ ਵਿਸ਼ਵਾਸ ਨਹੀਂ ਆਉਂਦਾ, ਕਿਉਂਕਿ ਉਹ ਤਾਂ ਰਾਜੂ ਨੂੰ ਮਰਿਆ ਹੋਇਆ ਸਮਝ ਚੁੱਕੇ ਸੀ। ਉਹਨਾਂ ਨੂੰ ਯਕੀਨ ਨਹੀਂ ਆਉਂਦਾ ਕਿ ਇੰਨੇ ਸਾਲਾਂ ਬਾਅਦ ਇੱਕ ਨੌਜਵਾਨ ਮੁੰਡਾ, ਜਿਹੜਾ ਵਧੀਆ ਅਮੀਰ ਘਰ ਤੋਂ ਲੱਗਦਾ ਹੈ, ਉਹ ਉਹਨਾਂ ਦੇ ਘਰ ਆ ਕੇ ਇਹ ਕਹਿ ਰਿਹਾ ਕਿ ਮੈਂ ਤੁਹਾਡਾ ਰਾਜੂ ਹਾਂ। ਉਹ ਕਹਿਣ ਲੱਗਦੇ ਨੇ ਕਿ ਪੁੱਤ, ਤੂੰ ਸਾਡੇ ਨਾਲ ਮਜ਼ਾਕ ਨਾ ਕਰ। ਪਰ ਰਾਜੂ ਉਹਨਾਂ ਨੂੰ ਆਪਣੇ ਬਚਪਨ ਦੀਆਂ ਕੁਝ ਅਜਿਹੀਆਂ ਗੱਲਾਂ ਦੱਸਦਾ ਹੈ ਜਿਹੜੀਆਂ ਸਿਰਫ ਘਰਦਿਆਂ ਨੂੰ ਪਤਾ ਸੀ ਤੇ ਰਾਜੂ ਨੂੰ ਪਤਾ ਸੀ। ਇਹ ਗੱਲਾਂ ਸੁਣਨ ਤੋਂ ਬਾਅਦ ਪਿਓ ਨੂੰ ਯਕੀਨ ਆ ਜਾਂਦਾ ਹੈ। ਉਦੋਂ ਨੂੰ ਰਾਜੂ ਦੀ ਮਾਂ ਵੀ ਬਾਹਰ ਆ ਜਾਂਦੀ ਹੈ। ਉਹ ਆਪਣੀ ਮਾਂ ਨੂੰ ਵੀ ਕਹਿੰਦਾ ਹੈ ਕਿ ਉਸ ਦਿਨ ਤੂੰ ਮੈਨੂੰ ਇਹ ਕਿਹਾ ਸੀ ਕਿ ਰੋਟੀ ਖਾਣੀ ਹੈ ਤੇ ਖਾ ਲੈ, ਨਹੀਂ ਭੁੱਖਾ ਹੀ ਸੌਂ ਜਾ, ਪਰ ਸਾਈਕਲ ਨਹੀਂ ਆਊਗੀ। ਮੈਂ ਉਸ ਗੱਲ ਤੋਂ ਨਾਰਾਜ਼ ਹੋ ਕੇ ਘਰ ਛੱਡ ਕੇ ਚਲਾ ਗਿਆ ਸੀ। ਜਦੋਂ ਮਾਂ ਇਹ ਸੁਣਦੀ ਹੈ ਤਾਂ ਉਹਨੂੰ ਵੀ ਵਿਸ਼ਵਾਸ ਹੋ ਜਾਂਦਾ ਹੈ। ਉਹ ਆਪਣੇ ਪੁੱਤ ਨੂੰ ਗਲ ਨਾਲ ਲਾ ਕੇ ਰੋਣ ਲੱਗਦੀ ਹੈ। ਉਹ ਉਹਨੂੰ ਪੁੱਛਣ ਲੱਗਦੀ ਹੈ ਕਿ ਤੂੰ ਕਿੱਥੇ ਚਲਾ ਗਿਆ ਸੀ, ਤੂੰ ਇਸ ਤਰ੍ਹਾਂ ਕਿਉਂ ਕੀਤਾ?
ਰਾਜੂ ਉਹਨਾਂ ਨੂੰ ਆਪਣੀ ਪੂਰੀ ਕਹਾਣੀ ਦੱਸਦਾ ਤੇ ਕਹਿੰਦਾ ਕਿ ਹੁਣ ਤਾਂ ਮੈਂ ਬਹੁਤ ਵਧੀਆ ਘਰ ਵਿੱਚ ਰਹਿੰਦਾ, ਮੇਰੇ ਮਾਂ-ਪਿਓ ਬਹੁਤ ਅਮੀਰ ਨੇ, ਉਹ ਮੈਨੂੰ ਆਪਣੇ ਪੁੱਤ ਦੀ ਤਰ੍ਹਾਂ ਪਿਆਰ ਕਰਦੇ ਨੇ। ਮੈਂ ਤਾਂ ਤੁਹਾਨੂੰ ਸਭ ਨੂੰ ਭੁੱਲ ਹੀ ਗਿਆ ਸੀ। ਮੈਂ ਉਹਨਾਂ ਨੂੰ ਹੀ ਆਪਣਾ ਸਮਝਦਾ ਅਤੇ ਮੇਰੀ ਇੱਕ ਭੈਣ ਵੀ ਹੈ ਜਿਹੜੀ ਮੈਨੂੰ ਬਹੁਤ ਪਿਆਰ ਕਰਦੀ ਹੈ। ਉਦੋਂ ਹੀ ਰਾਜੂ ਦੇ ਦੋਨੇ ਵੱਡੇ ਭਰਾ ਵੀ ਆ ਜਾਂਦੇ ਨੇ। ਉਹ ਆਪਣੇ ਘਰ ਦੇ ਅੱਗੇ ਵੱਡੀ ਕਾਰ ਦੇਖ ਕੇ ਹੈਰਾਨ ਹੋ ਗਏ ਸੀ। ਉਹ ਆਪਣੇ ਮਾਂ-ਪਿਓ ਨੂੰ ਪੁੱਛਦੇ ਨੇ ਕਿ ਇਹ ਕੌਣ ਹੈ? ਪਰ ਰਾਜੂ ਉਹਨਾਂ ਵੱਲ ਹੱਸਦਾ ਹੋਇਆ ਕਹਿਣ ਲੱਗਦਾ ਕਿ ਤੁਸੀਂ ਮੈਨੂੰ ਪਹਿਚਾਣਿਆ ਨਹੀਂ, ਮੈਂ ਤੁਹਾਡਾ ਛੋਟਾ ਭਰਾ ਰਾਜੂ ਹਾਂ। ਇਹ ਸੁਣ ਕੇ ਭਰਾ ਵੀ ਉਸਨੂੰ ਗਲ ਨਾਲ ਲਗਾ ਲੈਂਦੇ ਨੇ। ਰਾਜੂ ਕਾਫੀ ਟਾਈਮ ਉਹਨਾਂ ਨਾਲ ਰਹਿੰਦਾ ਹੈ। ਉਸ ਤੋਂ ਬਾਅਦ ਰਾਜੂ ਉੱਥੋਂ ਵਾਪਸ ਆ ਜਾਂਦਾ ਹੈ। ਮਾਂ-ਪਿਓ ਉਸਨੂੰ ਕਹਿੰਦੇ ਨੇ ਕਿ ਜਦੋਂ ਵੀ ਤੈਨੂੰ ਟਾਈਮ ਮਿਲੇ ਤੂੰ ਸਾਨੂੰ ਜ਼ਰੂਰ ਮਿਲ ਕੇ ਜਾਇਆ ਕਰ। ਰਾਜੂ ਉਹਨਾਂ ਨੂੰ ਕਹਿੰਦਾ ਹੈ ਕਿ ਅੱਜ ਤਾਂ ਮੈਂ ਇਕੱਲਾ ਆਇਆ ਸੀ, ਅਗਲੀ ਵਾਰ ਮੈਂ ਆਪਣੇ ਮਾਂ-ਬਾਪ ਨੂੰ ਵੀ ਨਾਲ ਲੈ ਕੇ ਆਵਾਂਗਾ। ਮੈਂ ਉਹਨਾਂ ਨੂੰ ਤੁਹਾਡੇ ਨਾਲ ਮਿਲਾਵਾਂਗਾ, ਤੁਸੀਂ ਦੇਖਿਓ ਕਿੰਨੇ ਚੰਗੇ ਨੇ। ਇਹ ਕਹਿ ਕੇ ਰਾਜੂ ਉੱਥੋਂ ਚਲਾ ਜਾਂਦਾ ਹੈ। ਉਹ ਰਸਤੇ ਵਿੱਚ ਬਹੁਤ ਸਾਰੀਆਂ ਗੱਲਾਂ ਸੋਚ ਰਿਹਾ ਸੀ। ਉਹ ਆਪਣੇ ਭਰਾਵਾਂ ਦੇ ਬਾਰੇ ਸੋਚ ਰਿਹਾ ਸੀ ਜਿਹੜੇ ਅਜੇ ਵੀ ਦਿਹਾੜੀ ਹੀ ਕਰਦੇ ਸੀ। ਪਿੰਡ ਵਿੱਚ ਅਜੇ ਉਹੀ ਸਭ ਕੁਝ ਚੱਲ ਰਿਹਾ ਸੀ ਜੋ ਅੱਜ ਤੋਂ 18 ਸਾਲ ਪਹਿਲਾਂ ਸੀ। ਇਹ ਸਭ ਕੁਝ ਸੋਚਦਾ ਹੋਇਆ ਉਹ ਆਪਣੇ ਘਰ ਤੱਕ ਪਹੁੰਚ ਜਾਂਦਾ ਹੈ। ਜਿਵੇਂ ਹੀ ਉਹ ਘਰ ਪਹੁੰਚਦਾ ਹੈ ਤਾਂ ਉਹਦੇ ਮਾਂ-ਪਿਓ, ਜਿਨ੍ਹਾਂ ਨੇ ਉਹਨੂੰ ਪਾਲ-ਪੋਸ ਕੇ ਵੱਡਾ ਕੀਤਾ ਸੀ, ਉਹ ਉਸਨੂੰ ਪੁੱਛਣ ਲੱਗਦੇ ਨੇ ਕਿ ਆਪਣੇ ਘਰਦਿਆਂ ਨੂੰ ਮਿਲ ਕੇ ਆ ਗਿਆ, ਕਿਵੇਂ ਸੀ ਉਹ ਸਾਰੇ ਠੀਕ ਸੀ? ਰਾਜੂ ਉਹਨਾਂ ਨੂੰ ਕਹਿੰਦਾ ਹੈ ਕਿ ਉਹ ਠੀਕ ਨੇ। ਰਾਜੂ ਉਹਨਾਂ ਦੇ ਕੋਲ ਬਹਿੰਦਾ ਹੈ ਤੇ ਉਹਨੂੰ ਪਿੰਡ ਦੇ ਤੇ ਘਰ ਦੇ ਹਾਲਾਤਾਂ ਬਾਰੇ ਦੱਸਦਾ ਹੈ। ਇਹ ਸੁਣ ਕੇ ਰਾਜੂ ਦਾ ਪਿਓ ਕਹਿਣ ਲੱਗਦਾ ਹੈ ਕਿ ਆਪਾਂ ਨੂੰ ਉਸ ਪਿੰਡ ਵਿੱਚ ਆਪਣੀ ਇੱਕ ਕੰਪਨੀ ਖੋਲ੍ਹ ਲੈਣੀ ਚਾਹੀਦੀ ਹੈ। ਇਸ ਨਾਲ ਪਿੰਡ ਦੇ ਲੋਕਾਂ ਨੂੰ ਵੀ ਰੁਜ਼ਗਾਰ ਮਿਲ ਜਾਵੇਗਾ ਤੇ ਆਪਣਾ ਕੰਮ ਵੀ ਵੱਧ ਜਾਵੇਗਾ, ਨਾਲੇ ਤੂੰ ਆਪਣੇ ਘਰਦਿਆਂ ਨੂੰ ਮਿਲਦਾ ਜੁਲਦਾ ਰਵੇਂਗਾ। ਇਹ ਰਾਜੂ ਨੂੰ ਗੱਲ ਬਹੁਤ ਪਸੰਦ ਆਉਂਦੀ ਹੈ। ਇੱਕ ਦਿਨ ਰਾਜੂ ਆਪਣੇ ਮਾਂ-ਬਾਪ ਨਾਲ ਆਪਣੇ ਪਿੰਡ ਜਾਂਦਾ ਹੈ। ਉਹ ਆਪਣੀ ਕੰਪਨੀ ਲਈ ਜ਼ਮੀਨ ਦੇਖਣ ਵਾਲਾ ਸੀ ਤੇ ਨਾਲੇ ਆਪਣੇ ਮਾਂ-ਬਾਪ ਨੂੰ ਤੇ ਭਰਾਵਾਂ ਨੂੰ ਮਿਲਣ ਵਾਲਾ ਸੀ। ਉਹ ਤਿੰਨੇ ਸਫ਼ਰ ਤੈਅ ਕਰਕੇ ਰਾਜੂ ਦੇ ਪਿੰਡ ਪਹੁੰਚ ਜਾਂਦੇ ਨੇ। ਜਿਵੇਂ ਹੀ ਰਾਜੂ ਆਪਣੇ ਮਾਂ-ਬਾਪ ਨਾਲ ਆਪਣੇ ਘਰ ਜਾਂਦਾ ਹੈ ਤਾਂ ਰਾਜੂ ਦਾ ਪਹਿਲਾਂ ਵਾਲਾ ਪਿਓ ਰਾਜੂ ਦੇ ਮਾਂ-ਬਾਪ ਦਾ ਰੋ-ਰੋ ਕੇ ਧੰਨਵਾਦ ਕਰਨ ਲੱਗਦਾ ਹੈ। ਉਹ ਕਹਿੰਦਾ ਹੈ ਕਿ ਤੁਹਾਡਾ ਬਹੁਤ-ਬਹੁਤ ਧੰਨਵਾਦ, ਤੁਸੀਂ ਮੇਰੇ ਪੁੱਤ ਨੂੰ ਪਾਲ-ਪੋਸ ਕੇ ਇੰਨਾ ਵੱਡਾ ਕੀਤਾ ਹੈ। ਅਸੀਂ ਤਾਂ ਇਹਨੂੰ ਮਰਿਆ ਹੋਇਆ ਹੀ ਸਮਝ ਲਿਆ ਸੀ। ਸਾਰਾ ਪਰਿਵਾਰ ਬੈਠ ਕੇ ਗੱਲਾਂ ਬਾਤਾਂ ਕਰਦਾ ਰਹਿੰਦਾ ਹੈ। ਰਾਜੂ ਉੱਥੇ ਇੱਕ ਜ਼ਮੀਨ ਖਰੀਦਦਾ ਹੈ ਤੇ ਇੱਕ ਛੋਟੀ ਜਿਹੀ ਫੈਕਟਰੀ ਲਗਾ ਲੈਂਦਾ ਹੈ, ਜਿਸ ਦਾ ਸਾਰਾ ਲੇਖਾ ਜੋਖਾ ਦੇਖਣ ਦੀ ਜ਼ਿੰਮੇਵਾਰੀ ਉਸਦੇ ਵੱਡੇ ਭਰਾਵਾਂ ਨੂੰ ਦੇ ਦਿੰਦਾ ਹੈ। ਉਹ ਦਿਨ ਰਾਤ ਮਿਹਨਤ ਕਰਦੇ ਹਨ। ਉਹਨਾਂ ਦਾ ਗੁਜ਼ਾਰਾ ਵੀ ਹੁਣ ਵਧੀਆ ਢੰਗ ਨਾਲ ਹੋਣ ਲੱਗਿਆ ਸੀ। ਉਹਨਾਂ ਦੇ ਘਰ ਵੀ ਸੌਖੀ ਰੋਟੀ ਪੱਕਣ ਲੱਗ ਗਈ ਸੀ। ਪਿੰਡ ਦੇ ਹੋਰ ਨੌਜਵਾਨਾਂ ਨੂੰ ਵੀ ਰੁਜ਼ਗਾਰ ਮਿਲ ਗਿਆ। ਹੁਣ ਰਾਜੂ ਦੇ ਮਾਂ-ਬਾਪ ਦੇ ਘਰ ਦੀ ਵੀ ਮੁਰੰਮਤ ਹੋ ਗਈ ਸੀ। ਜਦੋਂ ਵੀ ਰਾਜੂ ਇੱਧਰ ਆਉਂਦਾ, ਉਹ ਉਹਨਾਂ ਦੇ ਘਰ ਹੀ ਰੁਕ ਕੇ ਜਾਂਦਾ। ਰਾਜੂ ਤੇ ਉਹਦੇ ਮਾਂ-ਪਿਓ, ਜਿਨ੍ਹਾਂ ਨੇ ਉਹਨੂੰ ਪਾਲ-ਪੋਸ ਕੇ ਵੱਡਾ ਕੀਤਾ ਸੀ, ਉਹ ਵੀ ਅਕਸਰ ਹੀ ਇੱਥੇ ਆਉਂਦੇ ਜਾਂਦੇ ਰਹਿੰਦੇ ਸੀ। ਹੁਣ ਦੋਨੇ ਪਰਿਵਾਰ ਖੁਸ਼ਹਾਲ ਹੋ ਗਏ ਸਨ।
ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਕਮੈਂਟਾਂ ਰਾਹੀਂ ਤੁਸੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਜੇ ਕਹਾਣੀ ਪਹਿਲੀ ਵਾਰੀ ਸੁਣ ਰਹੇ ਹੋ, ਚੈਨਲ ਤੇ ਨਵੇਂ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਕਹਾਣੀ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ।